ਮਿੰਟੂ ਜੀ, ਪੰਜਾਬ ਦੇ ਵਿੱਚ ਪੰਜਾਬੀ ਨੂੰ ਲੈ ਕੇ ਨਾ ਅਜੇ ਵੀ ਮਸਲਾ ਪੈਂਦਾ ਰਹਿੰਦਾ। ਵੈਸੇ ਬਹੁਤੇ ਲੋਕ ਕਹਿੰਦੇ ਕਿ ਨਹੀਂ, ਕੋਈ ਖਤਰਾ ਨਹੀਂ ਹੈ ਪੰਜਾਬੀ ਨੂੰ, ਪਰ ਕਈ ਥਾਵਾਂ 'ਤੇ ਕਹਿੰਦੇ ਵੀ ਕੰਮ ਪੰਜਾਬੀ ਦੇ ਵਿੱਚ ਚੱਲ ਨਹੀਂ ਰਿਹਾ ਅਜੇ ਵੀ। ਜ਼ਫਰ ਸਾਹਿਬ ਜਿਵੇਂ ਜ਼ੋਰ ਲਾ ਰਹੇ ਨੇ ਤਾਂ ਯੂਨੀਵਰਸਿਟੀ ਨੂੰ ਕਹਿ ਰਹੇ ਕਿ ਭਾਈ ਪੰਜਾਬੀ ਦੇ ਵਿੱਚ ਆ ਜਾਓ, ਕਰ ਲਓ ਕਿਰਪਾ ਤੁਸੀਂ।
ਜਿਸ ਯੂਨੀਵਰਸਿਟੀ ਦੇ ਨਾਂ ਦੇ ਵਿੱਚ ਹੀ ਪੰਜਾਬ ਆ ਜਾਂ ਪੰਜਾਬੀ ਆ, ਤੇ ਜੇ ਉਹਨੂੰ ਵੀ ਪੱਤਰ ਲਿਖਣ ਦੀ ਲੋੜ ਪਵੇ ਤਾਂ ਇਹਦਾ ਮਤਲਬ ਇਹ ਆ ਕਿ ਭਾਈ ਸਾਡਾ ਇੱਥੇ ਜਿਹੜਾ ਪੰਜਾਬੀ ਪ੍ਰੇਮ ਆ ਸਰਕਾਰ ਜਾਂ ਸਿਆਸਤਦਾਨਾਂ ਦਾ, ਉਹ ਫਿਰ ਕਹਿ ਲਓ ਕਿ ਐਵੇਂ ਹੀ ਆ, ਵਾਹੀਆਤ ਹੀ ਆ।
ਹੂੰ ਜੀ।
ਮਤਲਬ ਸਰਕਾਰ ਜਿਹੜੀ ਹੈ ਉਹ ਇਹ ਗੱਲ ਕਹਿੰਦੀ ਆ ਕਿ ਅਸੀਂ ਬਈ ਪੰਜਾਬੀ ਨੂੰ ਪ੍ਰਾਇਓਰਟੀ ਦੇਵਾਂਗੇ, ਪਟਰਾਣੀ ਆ ਪੰਜਾਬੀ, ਦੇਣਾ ਵੀ ਚਾਹੀਦਾ, ਇਹਦੇ 'ਚ ਕੀ ਸ਼ੱਕ ਹੈ, ਕੀ ਦੋ ਰਾਏ ਆ। ਪਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਐਂ ਹੀ ਆ ਨਾ ਜੀ, PAU, ਤੇ ਉਹਨੂੰ ਜ਼ਫਰ ਸਾਹਿਬ ਲਿਖ ਰਹੇ ਨੇ ਕਿ ਭਾਈ ਤੁਸੀਂ ਪੰਜਾਬੀ 'ਚ ਆਪਦੀ ਵੈਬਸਾਈਟ ਬਣਾਓ।
ਹੂੰ ਜੀ।
ਕਮਾਲ ਹੋ ਗਈ ਆ ਸਾਹਿਬ। ਉਹ ਕਹਿੰਦੇ ਕੋਈ ਨਹੀਂ ਬਣਾ ਲਵਾਂਗੇ, ਤੇ ਇਹਦਾ ਮਤਲਬ ਕਿ ਜੇ ਜ਼ਫਰ ਨਾ ਲਿਖੇ ਤੇ ਤੁਸੀਂ ਉੱਦਾਂ ਹੀ ਚਲਾਈ ਚੱਲੋਗੇ।
ਜੀ। ਬਣਾਉਣੀ ਕੋਈ ਨਹੀਂ ਹੈ ਜੀ।
ਤੇ ਇਹ ਬੜੀ ਮੇਰੇ ਖਿਆਲ ਦੇ ਨਾਲ ਘਟੀਆ ਹਰਕਤ ਕਹਿ ਲਓ, ਘਟੀਆ ਕਾਰਜਕਾਰੀ ਕਹਿ ਲਓ, ਇਹਨਾਂ ਦਾ ਜੋ ਵੀ ਕੰਮ ਕਰਨ ਦਾ ਢੰਗ ਹੈ, ਕਾਰਕਰਦਗੀ ਯਾਰ, ਕਿ ਤੁਸੀਂ ਆਪਣੇ ਪੱਧਰ 'ਤੇ, ਕਿਉਂਕਿ ਜੇ ਕਿਸਾਨੀ ਦਾ ਮਸਲਾ ਹੈ ਤੇ ਕਿਸਾਨੀ ਦਾ ਮਸਲਾ ਤੇ ਪੰਜਾਬੀ 'ਚ ਰੱਖੋ ਨਾ, ਅੰਗਰੇਜ਼ੀ 'ਚ ਤੇ ਸਾਡੇ ਵਰਗੇ ਫਸ ਜਾਂਦੇ ਨੇ ਇੱਥੇ।
ਜੀ ਜੀ।
ਤਾਂ ਵੈਸੇ ਵੀ ਜਿਹੜੀਆਂ ਵੈਬਸਾਈਟਾਂ ਨੇ ਪੰਜਾਬੀ 'ਚ ਜ਼ਿਆਦਾ ਹੋਣੀਆਂ ਚਾਹੀਦੀਆਂ, ਠੀਕ ਹੈ, ਜਿੱਥੇ ਹਾਂਜੀ ਪੰਜਾਬ ਦਾ ਆਮ ਜਾਂ ਘੱਟ ਪੜ੍ਹਿਆ ਲਿਖਿਆ ਬੰਦਾ ਜਿਹੜਾ ਉਹ ਪਹੁੰਚ ਕਰ ਸਕੇ।
ਜੀ। ਪੰਜਾਬ ਦੇ ਵਿੱਚ ਖਾਸ ਕਰਕੇ। ਹੂੰ
ਗੱਲ ਇਹ ਆ ਕਿ ਇਹਨਾਂ ਦਾ ਕੰਮ ਐਂ ਹੀ ਆ, ਲੱਗੀ ਫੱਬੀ ਚੱਲਦੀ ਆ, ਕਦੇ ਪੱਤਰ ਵਿਹਾਰ ਪੰਜਾਬੀ 'ਚ ਕਰ ਦਿੰਦੇ ਆ, ਕਦੇ ਕਦੇ ਪੰਜਾਬੀ ਛੱਡ ਕੇ ਫਿਰ ਅੰਗਰੇਜ਼ੀ ਨੂੰ ਵੀ ਮੂੰਹ ਮਾਰਨ ਲੱਗ ਜਾਂਦੇ ਆ।
ਹੂੰ ਕਦੇ ਕਦੇ ਹਿੰਦੀ ਵੀ ਵਿੱਚ ਆਉਣ ਲੱਗ ਜਾਂਦੀ ਹੈ, ਉਹ ਪੰਜਾਬ ਦੇ ਪਿੰਡਾਂ ਤੱਕ ਵੀ ਆ ਜਾਂਦੀ ਹੈ।
ਅਫਸਰਸ਼ਾਹੀ ਭਾਰੀ ਹੈ ਜੀ, ਕੀ ਕਰੀਏ। ਉਹ ਤੇ ਟਵੀਟ ਆਉਂਦੇ ਇਹਨਾਂ ਦੇ, ਉਹ ਟਵੀਟ ਰੈਡੀਮੇਡ ਹੁੰਦੇ ਆ।
ਜੀ।
ਰੈਡੀਮੇਡ ਟਵੀਟ ਤੋਂ ਚੇਤਾ ਆ ਗਿਆ ਮੈਨੂੰ ਇੱਕ ਹੋਰ ਰੈਡੀਮੇਡ ਚੀਜ਼ ਦਾ, ਤਾਂ ਖੈਰ ਚਲੋ ਉਹਦੇ 'ਤੇ ਵੀ ਜਾਂਦੇ ਹਾਂ। ਤਾਂ ਮਤਲਬ ਕਿ ਇਹ ਰੈਡੀਮੇਡ ਟਵੀਟ ਆ ਜਾਂਦੇ, ਫਿਰ ਇਹ ਹਿੰਦੀ ਵਾਲਾ ਟੇਸ਼ਨ ਫੜ ਲੈਂਦੇ ਨੇ, ਠੀਕ ਹੈ ਜੀ।
ਹੂੰ
ਅਤੇ ਮੈਨੂੰ ਪਤਾ ਵੀ ਇਹਨਾਂ ਦੇ ਬੰਦਿਆਂ ਦੀ ਜਿਹੜੀ ਹਿੰਦੀ ਕਿਹੋ ਜਿਹੀ ਆ, ਤਾਂ ਮੈਂ ਜਦ ਹੀ ਪਛਾਣ ਲੈਂਦਾ ਹੁੰਦਾ ਕਿ ਦਿੱਲੀ ਵਾਲਿਆਂ ਦਾ ਟਵੀਟ ਹੈ, ਮਤਲਬ ਕਿ ਦਿੱਲੀ ਵਾਲੇ ਆਪ ਹੀ ਚੱਕ ਕੇ ਤੇ ਚੇਪ ਦਿੰਦੇ ਨੇ ਜੀ।
ਜੀ, ਅਨੁਵਾਦ ਕੀਤਾ ਹੁੰਦਾ ਪਤਾ ਲੱਗ ਜਾਂਦਾ ਵਿੱਚ।
ਹਾਂਜੀ ਹਾਂਜੀ।